ਤੋ ਆਹ ਦੇਖੋ, ਆਹ ਬੂਟੀ ਜੀ ਨਾ ਪਤਾ ਨਹੀਂ ਕਿਹੋ ਜਿਹੀ, ਅੱਜ ਇਹਦੀ ਕੱਢੀ ਰੜਕ ਮੈਂ। ਸਪਰੇਅ ਕਰ ਕਰਕੇ ਦੇਖ ਲੈ, ਇਹਦੀ ਅਸੀਂ ਜੜ੍ਹਾਂ ਕੱਢਦਿਆਂ ਨੇ ਖਾਲ ਨਾਲੋਂ ਮਿੱਟੀ ਵੀ ਲਾਹ ਲਈ, ਇਹਦੀ ਜੜ ਨਹੀਂ ਨਿਕਲੀ, ਪਤਾ ਨਹੀਂ ਘੋੜ ਖੱਬਲ ਜੇ ਮੂੰਹ ਕਿਹੋ ਜਿਹਾ। ਦੇਖੋ ਜਿਹੜੀ ਖਾਲ 'ਚ ਖੜੀ ਹੈ। ਇਹ ਕੇਰਾਂ ਤਾਂ ਤੁਰਤ ਤੁਰਤ ਸਪਰੇਅ ਜੀ ਹੈ ਜਿਹੜੀ ਮਚਾਉਂਦੀ ਹੁੰਦੀ ਆ, ਉਹ ਕਰੀ ਹੈ ਉਹਨੇ। ਕੇਰਾਂ ਤਾਂ ਇਹ ਜਮਾਂ ਲਾਤੀ ਖੂੰਜੇ ਵਿੱਚੇ ਖੱਬਲ ਖੁੱਬਲ ਜਿਹਾ ਸਾਰਾ ਕੁਛ, ਪਰ ਇਹ ਦੁਬਾਰੇ ਫੇਰ ਹਰੀ ਹੋਊਗੀ। ਹੁਣ ਇਹਦੇ ਵਾਸਤੇ ਮੈਨੂੰ ਦੱਸਿਆ ਕਿਸੇ ਨੇ ਹੋਰ ਐਲ ਗ੍ਰਿਪ ਜੀ, ਪਤਾ ਨਹੀਂ ਕਿਹੜੀ ਕਹਿੰਦੇ ਸੀ ਪਾ ਕੇ ਉਹ ਕਰੀ, ਉਹ ਮਚਾਊ ਇਹਦੀਆਂ ਜੜ੍ਹਾਂ ਸਾਰੀਆਂ। ਆ ਦੇਖੋ, ਕੇਰਾਂ ਤਾਂ ਜਮਾਂ ਐਂ ਕਰਤੀ। ਮੂੰਗੀ ਵੀ ਆਪਣੀ ਖੈਰ ਵਧੀਆ ਹੋ ਗਈ। ਆਪਾਂ ਚਾਰ ਚੁਫੇਰੇ ਇੱਧਰ ਗੇੜਾ ਦੇਣ ਹੀ ਆਏ ਸੀ। ਆ ਖੱਬਲ ਖੁੱਬਲ ਆ ਕੇਰਾਂ ਦੇਖੋ, ਜਿਵੇਂ ਆਹ ਖਾਲ ਦੇ ਇੱਧਰਲੇ ਪਾਸੇ ਖੜਾ, ਹੁਣ ਇਹਨੂੰ ਕਰਨੀ ਹੋਵੇ ਤਾਂ ਕੇਰਾਂ ਤਾਂ ਇਹਨੂੰ ਜਮਾਂ ਮਚਾ ਆਂਦਾ ਜਮਾਂ। ਆ ਬਾਹਲੀ ਫੈਲਰ ਦੀ ਆ, ਪਤਾ ਨਹੀਂ ਕੀ ਚੀਜ਼ ਆ ਇਹ, ਕਿਹੜੀ ਨਸਲ ਆ। ਇੱਧਰ ਪਹਿਲਾਂ ਆਪਣੇ ਹੈ ਨਹੀਂ ਸੀ। ਆ ਜਿਹੜੀ ਦੇਖ ਮਾੜੀ ਮੋਟੀ ਪੈਣ ਵਾਲੀ ਰਹਿ ਗਈ ਨਾ, ਤੜਕੇ ਹਵਾ ਜੀ ਚੱਲਦੀ ਸੀ, ਸੰਦੇਹਾ ਸੰਦੇਹਾ ਕਰੀ ਸੀ। ਹੁਣ ਇਹਨੂੰ ਕੇਰਾਂ ਜਦੋਂ ਮੱਚ ਗਈ ਜਮਾਂ, ਇਹ ਦੁਬਾਰੇ ਫੁੱਟਣ ਨੂੰ ਪਈ, ਫਿਰ ਇਹ ਤੇ ਆਪਾਂ ਉਹ ਕਰਾਂਗੇ, ਐਲ ਗ੍ਰਿਪ ਜੀ ਮਾਰਾਂਗੇ, ਦੋ ਪੁੜੀਆਂ ਢਾਈ ਪਾ ਕੇ ਨਾ ਢੋਲੀ 'ਚ, ਉਹਦੇ ਨਾਲ ਹਟਾਵਾਂਗੇ ਇਹਨੂੰ। ਤੜਕੇ ਤਾਂ ਹੈ ਲਗਰਾਂ ਕੱਢੀ ਖੜੀ ਸੀਗੀ। ਦੇਖੋ, ਅੱਜ ਤਾਂ ਖੈਰ ਮੌਸਮ ਤਾਂ ਸਾਫ਼ ਹੈ, ਰਾਤ ਨੂੰ ਨਹੀਂ ਪਤਾ ਫੇਰ, ਰਾਤ ਪਾ ਗਿਆ ਮੀਂਹ। ਆਹ ਦੇਖੋ, ਖੱਬਲ ਖੁੱਬਲ ਜਿਹੀ ਬਹੁਤ ਭੈੜੀ ਕਰੀ ਹੈ। ਤੜਕੇ ਅੱਜ ਮੈਂ ਸੰਦੇਹਾ ਇਸੇ ਕੰਮ ਤੇ ਲਾਈ ਝੋਟੀ। ਤੇ ਸੁੱਖਾ ਸੱਖਾ ਜਿਹਾ ਦੇਖਦੇ, ਸੁੱਖਾ ਜਿਹਾ ਘੱਟ ਮੱਚਦਾ ਹੁੰਦਾ ਕਿਸੇ ਦਾ। ਸੁੱਖੇ ਦੇ ਬੂਝੇ ਕਈ ਨੇਗੇ। ਦੁਬਾਰੇ ਫੇਰ ਮਾਰ ਦਿਆਂਗੇ, ਪਈ ਆ ਆਪਣੇ ਕੋਲੇ। ਵਿੱਚ ਹੀ ਇਹ ਪਾ ਲਾਂਗੇ, ਵਿੱਚ ਹੀ ਉਹ ਪਾ ਲਾਂਗੇ। ਜਿਹੜੀ ਇਹਦੀ ਮਾਰਨ ਵਾਲੀ ਚੀਜ਼ ਇਹ ਮਾਰ ਦੂ, ਜਿਹੜੀ ਉਹ ਐਲ ਗ੍ਰਿਪ ਦੇ ਮਾਰਦਾ ਉਹ ਰਗੜੂ। ਆਹ ਦੇਖੋ, ਖੱਬਲ ਖੁੱਬਲ ਜਿਹਾ ਜਮਾਂ ਵਿੱਚ ਹੀ ਵਾੜ ਤੱਕ 2 ਘੰਟਿਆਂ 'ਚ। ਇਹ ਤਾਂ ਘੰਟੇ ਕੁ 'ਚ ਹੀ ਲਾ ਤੇ ਤੇਰ ਗਈ ਸੀ ਫੁੱਲ ਜੇ। ਮੈਂ ਕਿਹਾ ਕੋਈ ਛੱਡੇ ਨਹੀਂ ਤੇ ਕਈ ਬਾਹਲੇ ਸਾਲ ਹੋ ਗਏ ਸਾਨੂੰ ਇਹਦੀਆਂ ਜੜ੍ਹਾਂ ਕੱਢਦਿਆਂ ਨੂੰ। ਫੇਰ ਉਨੀ ਫੇਰ ਹੋ ਜਾਂਦੀ, ਉਨੀ ਫੇਰ ਹੋ ਜਾਂਦੀ। ਹੁਣ ਦੱਸਿਆ ਕਿਸੇ ਨੇ, ਕਹਿੰਦੇ ਐਲ ਗ੍ਰਿਪ ਨਹੀਂ ਛੱਡਦੀ ਇਹਨੂੰ, ਉਹਦੀ ਕਰਾਂਗੇ। ਉੱਤੋਂ ਹੀ ਦਿੰਦੇ ਆ ਗੇੜਾ ਆਪਾਂ, ਨਾਲੇ ਮੂੰਗੀ ਮਾਂਗੀ ਦਾ ਪਤਾ ਲੱਗੇ ਤਾਂ ਦੇਖਦੇ ਆ ਵੀ ਆਹ ਰਾਤ ਵਾਲੀਆਂ ਕਣੀਆਂ ਨਾਲ ਹੋਰ ਕਿੰਨੀ ਕੁ ਹਰੀ ਹੁੰਦੀ ਆ। ਰਾਤ ਵਾਹਵਾ ਸੀ ਛੜਾਕਾ ਜਿਹਾ। ਆਹ ਦੇਖੋ ਖੱਬਲ ਖੁੱਬਲ ਜਿਹਾ, ਕੇਰਾਂ ਤਾਂ ਲਵੇਟਤਾ ਜਮਾਂ। ਮੂੰਗੀ ਆਪਣੀ ਇੱਥੇ ਲਵੇ ਲਾਉਣੇ ਸਾਰੇ ਘਰਾਂ ਨੂੰ ਗੇਤੀ ਹੈ, ਇੱਕ ਅੱਧਾ ਦਿਨ ਦਾ ਫਰਕ ਹੈਗਾ। ਸਾਰਿਆਂ ਨੇ ਆਪਾਂ ਤੋਂ ਬਾਅਦ ਚ ਹੀ ਲਾਈ ਹੈ। ਮੂੰਗੀ ਬਿਜਾਈ ਬਹੁਤ ਹੋਈ ਐਤਕੀਂ, ਮੱਕੀ ਦੀ ਆਪਣੇ ਘੱਟ ਹੋਈ ਆ, ਮੂੰਗੀ ਦੀ ਵੱਧ ਹੋਈ ਆ। ਆਹ ਬੂਝੇ ਨਾ ਕੀ ਕਰੇ ਦੇ, ਜਮਾਂ ਲਮਕਾਤਾ ਵਿੱਚ ਹੀ। ਆਹ ਸੁੱਖਾ ਜਿਹਾ ਵੀ ਬਹੁਤ ਭੈੜਾ ਮਚਾਇਆ। ਇਹ ਤੁਰਤ ਵਾਲੀ ਛੱਡਦੀ ਤਾਂ ਨਹੀਂ ਹੁੰਦੀ, ਜਿਹੜੀ ਤੇ ਚੀਜ਼ ਤੇ ਪੈ ਗਈ ਕੇਰਾਂ ਉਹ ਤਾਂ ਨਹੀਂ ਛੱਡਦੀ। ਆਹ ਫੁੱਲ ਜਿਹਾ ਨਹੀਂ ਮੱਚਿਆ, ਇਹ ਮੈਂ ਸਮਾਰ ਕੇ ਭਿਉਂਤਾ, ਇਹਨੂੰ ਕਹੀ ਲਿਆ ਕੇ ਵੱਢਾਂਗੇ। ਦੇਖਦੇ ਆ ਇੱਧਰ ਦੀ, ਆਹ ਵੱਟ ਤੇ ਵਾਹਲੀ ਸੀਗੀ ਚਾਚੇ ਨਾਲ ਸਾਂਝੀ ਜਿਹੜੀ।
ਦੇਖੋ, ਆਹ ਘੇਰੇ ਚ ਮੂੰਗੀ ਵੀ ਥੋੜ੍ਹੀ ਘੱਟ ਹਰੀ, ਕਰੰਟ ਮੰਨ ਗਈ। ਉਹ ਤਾਂ ਖੈਰ ਨਿਕਲਦੀ ਵੀ ਆਉਂਦੀ ਆ। ਦੇਖ, ਰਾਤ ਵਾਲੀਆਂ ਕਣੀਆਂ ਨਾਲ ਨਿਕਲੇ ਬਹੁਤ। ਕਰੀ ਤਾਂ ਇਹਦੇ ਨਾਲ ਭੈੜੀ ਆ ਬੱਲ ਜੀ ਨਾਲ। ਫੇਰ ਦੇਖਦੇ ਆ। ਉਧਰ ਆਪਣੇ ਕਰੰਡ ਭੰਨੀ ਜਾਂਦੇ ਨੇ। ਉਹ ਕੱਲ੍ਹ ਬੀਜੀ ਸੀ ਮੂੰਗੀ, ਰਾਤ ਮੀਂਹ ਪੈ ਗਿਆ। ਕਰੰਡ ਤਾਂ ਖੈਰ ਚੀਜ਼ ਮੰਨਦੀ ਹੈ ਕਿ ਵਾਹਣ ਮਿੱਟੀ ਵਾਲੇ ਨੇ ਨਾ। ਆਹ ਦੇਖੋ, ਇਹਦੀ ਹਾਲਤ ਦੇਖੋ। ਕਿਰਾਂ ਤਾਂ ਇਹ ਜਮਾ ਐ ਕਰਤੀ। ਗੱਲ ਕਰਦੇ ਆ, ਜੜ੍ਹਾਂ ਨਹੀਂ ਗਲਦੀਆਂ ਆਹ ਚੀਜ਼ਾਂ ਜਿਹੜੀਆਂ ਵਿੱਚ ਨੇ ਨਾ ਇਹ। ਇਹਨੂੰ ਉਹ ਦੇਖ ਕਹਿੰਦੇ ਆ ਵੀ ਉਹ ਮਚਾ ਦਿੰਦੀ ਹੈ। ਬਾਕੀ ਦੇਖਾਂਗੇ ਜਿਹੋ ਜਿਹਾ ਮੌਸਮ ਹੋਊ, ਨਹੀਂ ਫਿਰ ਕੇਰਾਂ ਦੀ ਇਹ ਉਹ ਹੋਈ, ਕੇਰਾਂ 15-20 ਦਿਨ ਨਿਕਲ ਜਾਣਗੇ, ਦੁਬਾਰੇ ਫੇਰ ਰਗੜ ਦਿਆਂਗੇ ਉਹਦੇ ਨਾਲ ਤੁਰਤ ਵਾਲੀ ਨਾਲ ਹੀ। ਆਹ ਜੜ੍ਹਾਂ ਹੈਗੀਆਂ ਮੇਰੇ ਸਾਲ ਦੀ। ਆਹ ਇਹਦਾ ਸ਼ੱਕਰਕੰਦੀ ਵਾਂਗੂ ਗਾਹਾਂ ਹੀ ਗਾਹਾਂ ਵਧੀ ਜਾਣੀ ਆ। ਦੇਖੋ, ਆਹ ਅੱਗੇ ਚਾਚਾ ਜੰਤਰ ਜੁੰਤਰ ਬੀਜਦਾ ਹੁੰਦਾ, ਐਤਕੀਂ ਮੈਨੂੰ ਲੱਗਦਾ ਸ਼ਾਇਦ ਨਾ ਹੀ ਬੀਜੇ ਵੀ ਕੁਛ। ਆਹ ਦੇ ਇਹ ਤੇ ਘੱਟ ਪਈ ਹੈ, ਇਹ ਥੋੜ੍ਹੀ ਹਰਿਆਲੀ 'ਚ ਖੜ੍ਹੀ ਆ ਹਲੇ। ਉਹ ਆ ਗਿਆ ਬੱਬੂ ਵੀ, ਘਰੇ ਕਿਹੜਾ ਭੈਣ ਦਾ ਟਾਈਮ ਲੰਘਦਾ। ਲਟਾ ਤੀ ਕੇਰਾਂ ਤਾਂ ਭਾਈ। ਚਲੋ ਦੇਖਦੇ ਆ ਬਾਕੀ ਅੱਗੇ ਕੀ ਬਣਦਾ। ਊਂ ਵੈਸੇ ਤੰਗ ਇਹ ਬਹੁਤ ਕਰਦੀ ਹੈ ਬੱਲ ਜੀ। ਜਿੱਥੇ ਹੁੰਦੀ ਆ, ਇੱਥੇ ਹੈ ਨਹੀਂ, ਜਿੱਥੇ ਹੈਗੀ ਉੱਥੇ ਉੱਥੇ ਹੀ ਵਧੀ ਜਾਂਦੀ ਹੈ। ਹਾਂਜੀ, ਇਹਦੇ ਵੀ ਘੱਟ ਪਈ ਹੈ ਥੋੜ੍ਹੀ ਜਿਹੀ। ਇੱਥੇ ਆ ਕੇ ਢੋਲੀ ਜੀ ਨਾ ਖਤਮ ਨਹੀਂ ਹੋ ਗਈ ਸੀ। ਬਾਕੀ ਇੱਧਰ ਗੱਬਲ ਗੁੱਬਲ ਜਿਹੇ ਸਾਰੇ ਕਰਤੀ ਸੀ ਮੈਂ। ਦੂਰੋਂ ਤਾਂ ਮੂੰਗੀ ਲੱਗਦੀ ਹੈ ਵਧੀਆ, ਵਿੱਚ ਫਿਰਦਿਆਂ ਨੂੰ ਐਂ ਲੱਗਦਾ ਵੀ ਕਿਤੇ ਕਿਤੇ ਬਿਰਲੀ ਜਿਹੀ ਹੁੰਦੀ ਆ, ਪਰ ਬਿਰਲੀ ਜਿਹੀ ਉਹੋ ਜਿਹੀ ਵਧੀਆ, ਉਹ ਬੂਟਾ ਬਾਟਾ ਮਾਰ ਜਾਂਦੀ ਹੈ। ਚਲੋ ਠੀਕ ਹੈ ਬਾਈ, ਓਕੇ। ਆਪਾਂ ਤਾਂ ਇਹੀ ਦੇਖਣ ਆਏ ਸੀ ਵੀ ਕਿੰਨਾ ਕੁ ਇਹਨੇ ਕੰਮ ਕਰਿਆ ਦਵਾਈ ਨੇ। ਫੇਰ ਦੇਖਦੇ ਹਾਂ ਅੱਗੇ ਕੀ ਬਣਦਾ। ਚਲੋ ਠੀਕ ਹੈ, ਓਕੇ। ਦੱਸਿਓ ਜੇ ਕੋਈ ਹੋਰ ਹੱਲ ਹੋਇਆ ਤਾਂ। ਓਕੇ, ਸਤਿ ਸ੍ਰੀ ਅਕਾਲ।